ਮੁੰਡਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਲੜਾਈ ਹੋ ਗਈ ਹੈ, ਲੜ ਪਏ ਆਪਸ ਦੇ ਵਿੱਚ। ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਆ, ਮੱਛੀ ਖਿਲਾਰ ਦਿੱਤੀ ਹੋਈ ਹੈ। क्या हुआ, क्या भैया, क्या हुआ?
ਕੀ ਨਾਮ ਹੈ ਤੇਰਾ?
मेरा सचिंदर नाम आएगा।
क्या हुआ?
700 ग्राम दे के बोलता किलो आएगा, पैसे 180 रुपए देना आएगा।
कौन बोल रहा था, कौन बोल रहा था?
सारे दुकान वाले बोलता आएगा, किसको मैं अभी मैं बोला तो मेरे को कूटने लग गया।
इसको क्या हुआ है? खाली लिफाफा पड़ा।
ऐसे में मैं अगर किसी कल भी आओ तो ऐसे में कूट देगा मेरे को, कौन बचाने वाला मिलेगा?
ਸੋ ਦੇਖ ਲਓ, ਮੱਛੀ ਕਰਕੇ
ਦੇਖ ਸਕਦੇ ਮੱਛੀ ਕਰਕੇ ਲੜਾਈ ਹੋ ਗਈ, ਲੜ ਪਏ ਆਪਸ ਵਿੱਚ। ਕੀ ਆ, ਦੇਖ ਸਕਦੇ ਵੱਡੀਆਂ ਤਸਵੀਰਾਂ ਆ। ਦੇਖ ਲਓ, ਮੱਛੀ ਸੁੱਟ ਦਿੱਤੀ ਗਈ ਆ।
कैसे कूटने लग गया।
कौन कूट रहा था आपको? कौन कूट रहा था?
जो कि रुपया भी दे दिया उसको।
ਕੌਣ ਕੌਣ ਕੁੱਟਾ ਤੁਸੀਂ?
ए, मच्छी मार्केट वाले ਨੂੰ।
ਕੀ ਹੋਇਆ?
सारे आके मेरे
ਮੈਂ ਇਹਦੇ ਨਾਲ ਆ।
कौन? तू नहीं है मेरे ਨਾਲ, कौन है मेरे ਨਾਲ?
ਭਰਾਵਾ, ਖਬਰ
कोई नहीं है ਮੇਰੇ ਨਾਲ।
ਨਹੀਂ, ਉਹ ਗਰੀਬ ਬੰਦਾ ਆ।
ਇਹ ਤਾਂ ਹੀ ਕਹਿੰਦੇ ਪਏ ਆ।
कोई नहीं है मेरे ਨਾਲ, नहीं है। ये दोनों
ਉਹ ਭਰਾਵਾ, ਖਬਰ
ਨਹੀਂ ਹੋਇਆ ਕੀ? ਕਿਹਨੇ, ਦੱਸੋ ਕਿਹਨੇ?
ਆ ਦੇਖ ਸਕਦੇ ਵੱਡੀਆਂ ਤਸਵੀਰਾਂ।
ਨਾਲ ਹੋਣੇ ਚਾਹੀਦੇ ਆ।
ਨਾਲ ਹੀ ਕਰਦੇ ਪਏ।
ਉਹਦੇ ਨਾਲ ਆ, ਤਾਈਓ ਬੋਲਦਾ ਪਿਆ। ਨਾਲ ਆ ਨਾ, ਤੇ ਉਹ ਬੰਦੇ ਦਾ ਲੈ ਨਾ।
ਕਿਹਨੇ ਖਿਲਾਰਿਆ?
ਵੱਡੀਆਂ ਤਸਵੀਰਾਂ। ਚਲਾ ਚਲਾ ਲੈ, ਬੋਲ, ਹਾਂ ਬੋਲ, ਚਲਾ। ਆ ਦੇਖ ਸਕਦੇ ਹੋ, क्या हुआ? ਮੈਨੂੰ ਕੀ ਹੈ?
किसके साथ लिया था?
जो
किससे लिया था?
ਕਰਿਓ।
मच्छी लेके निकल गया।
ਸਕਦੇ ਹੋ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਦੇਖ ਸਕਦੇ ਹੋ ਕੁੱਟ ਮਾਰ ਹੁੰਦੀ ਪਈ ਆ। ਵੱਡੀਆਂ ਤਸਵੀਰਾਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਦੇਖ ਸਕਦੇ ਹੋ। ਮੱਛੀ ਕਰਕੇ ਲੜਾਈ ਹੋ ਚੁੱਕੀ ਮੰਡੀ ਦੇ ਅੰਦਰ। ਇਹ ਵੱਡੀਆਂ ਤਸਵੀਰਾਂ Jalandhar Mail TV ਦੇ ਉੱਤੇ ਇਹ ਲਾਈਵ ਦੇਖ ਸਕਦੇ ਹੋ। ਆਪਸ ਦੇ ਵਿੱਚ ਕੁੱਟ ਮਾਰ ਹੋ ਚੁੱਕੀ ਹੈ ਇਹਨਾਂ ਦੀ, ਲੜਦੇ ਪਏ ਆਪਸ ਵਿੱਚ। ਕਿਹਨੇ ਕੁੱਟਿਆ? ਦੇਖ ਸਕਦੇ ਵੱਡੀਆਂ ਤਸਵੀਰਾਂ।
ਕਿਹੜਾ ਚੈਨਲ ਹੈ ਆਪਣਾ?
ਇਹ ਲਾਈਵ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ Jalandhar Mail TV ਦੇ ਲਾਈਵ ਤਸਵੀਰਾਂ ਦੇਖ ਸਕਦੇ ਹੋ, ਲਾਈਵ ਤਸਵੀਰਾਂ। ਕੁੱਟਿਆ ਕਿਹਨੇ ਤੈਨੂੰ? ਕੁੱਟਿਆ ਕਿਹਨੇ?
ਉਹ ਬਿੱਲਾ ਹੈ, ਉਹ ਦੁਕਾਨ ਤੇ।
ਕੁੱਟਿਆ ਕਿਹਨੇ ਤੈਨੂੰ?
ਮੱਛੀ ਕਿਹਦੇ ਕੋਲ ਲਈ ਸੀ?
हाँ, वो देखो, कुछ लोग।
पूछ लो उससे कौन बंदा है।
ਕਿਲੋ ਮੱਛੀ ਪੂਰੀ ਨਹੀਂ ਦਿੰਦੇ ਪਏ ਸੀ, ਤੁਸੀਂ ਪੂਰੀ ਕਿਉਂ ਨਹੀਂ ਦਿੰਦੇ ਹੋ?
ਨਹੀਂ, ਕੁੱਟਿਆ ਕਿਹਨੇ ਤੈਨੂੰ?
ਲਿਆ ਕਿੱਥੋਂ ਮੱਛੀ ਲਈ ਕਿੱਥੋਂ?
ਕੁੱਟਿਆ ਕਿਸਨੇ ਤੁਝੇ?
नहीं, मच्छी तो लिया।
हाँ, क्या हुआ?
कि 700 ग्राम का दोपहर में मैं आया, ये कितना बड़ा दे के बोलता किलो आएगा। मैं बोला ये किलो नहीं आएगा। अभी मैं बोला तो वो
जो तू भी मलाह आएगा, मैं भी मलाह हूँ, तू भी मच्छी मारने वाला है, मैं भी मच्छी मारने वाला हूँ।
क्या हुआ? कारण क्या था कुटने का?
ये इधर का सारे बंदे कूटने लगे।
क्यों कुटा?
ਘੱਟ ਕਰ ਦਿੱਤੀ।
ਦੇਖ ਸਕਦੇ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਹੈ ਕਿ ਪ੍ਰਵਾਸੀ ਨਾਲ ਕੁੱਟ ਮਾਰ ਹੋ ਚੁੱਕੀ ਹੈ ਪ੍ਰਵਾਸੀ ਨਾਲ।
चेक करो आकर के, ये बहनचोद कौन गलत
ਉਹ ਗਾਲ ਨਹੀਂ ਕਰਨੀ।
ਮੱਛੀ ਦਿੱਤੀ ਕਿ ਨਹੀਂ?
ਮੱਛੀ ਦਿੱਤੀ ਕਿਹਨੇ ਤੈਨੂੰ?
आज मिला है तो।
12 बजे में।
ਬਾਈ, ਮੱਛੀ ਦਿੱਤੀ ਕਿਹਨੇ ਸੀ?
ਮੱਛੀ ਦਿੱਤੀ ਕਿਹਨੇ ਤੈਨੂੰ?
ਦਿੱਤੀ ਕਿਹਨੇ ਸੀ ਮੱਛੀ?
ਤੁਸੀਂ ਆ ਦੇਖ ਸਕਦੇ ਇੱਕ ਪ੍ਰਵਾਸੀ ਵੱਲੋਂ ਰੌਲਾ ਪਾਉਂਦਾ ਪਿਆ, ਕਹਿੰਦਾ ਮੈਨੂੰ ਕੁੱਟ ਮਾਰ ਕੀਤੀ ਆ। ਵੱਡੀਆਂ ਤਸਵੀਰਾਂ, ਇਹ ਮੱਛੀ ਮਾਰਕੀਟ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ, ਲਾਈਵ ਤਸਵੀਰਾਂ। ਇੱਕ ਪ੍ਰਵਾਸੀ ਨਾਲ ਕੁੱਟ ਮਾਰ ਹੋਈ ਆ, ਦੇਖ ਸਕਦੇ ਹੋ।
ਮੱਛੀ ਤੋਂ ਉਸ ਤੋਂ ਬਾਅਦ
ਕਿਲੋ ਮੱਛੀ ਲੈਣ ਤੋਂ ਬਾਅਦ ਲੜਾਈ ਝਗੜਾ ਹੋਇਆ, ਦੇਖ ਸਕਦੇ ਹੋ ਵੱਡੀਆਂ ਤਸਵੀਰਾਂ।
ਜੀ ਉਹ ਬੰਦਾ
ਦੇਖ ਸਕਦੇ ਰੌਲਾ ਪਾਉਂਦਾ ਪਿਆ ਲਾਈਵ। ਉਹਦਾ ਕਹਿਣਾ ਇਹ ਆ ਮੈਨੂੰ ਕੁੱਟ ਮਾਰ ਕੀਤੀ ਗਈ ਮੇਰੇ ਨਾਲ। ਦੇਖ ਸਕਦੇ ਹੋ ਇੱਕ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦੀਆਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ।
ਮੱਛੀ ਮਾਰਕੀਟ ਦੇ ਜਿਹੜੇ
ਕਿੰਨੇ ਕੁੱਟਿਆ ਕਿੰਨੇ ਤੈਨੂੰ? ਕਿਉਂ ਕੁੱਟਿਆ? ਕਿਉਂ ਕੁੱਟਿਆ? ਕਿਉਂ ਤੈਨੂੰ ਕੁੱਟਿਆ ਕਿਉਂ?
ऐसे थोड़े होता है। ग्राम का किलो दे रहा है, इसलिए मैं कूटने लग गया।
ਕਦੋਂ ਲੈ ਗਿਆ?
ਲੈ ਕੇ ਕਿਉਂ ਗਿਆ ਤੂੰ?
देख लो, बंद करके पाँच भाग गया।
ਗਾਲ ਨਾ ਕੱਢੋ, ਗਾਲ ਨਾ ਕੱਢੋ।
ਅੱਗੇ ਆਓ, ਦੱਸੋ, ਅੱਗੇ ਆਓ।
ਦੇਖ ਸਕਦੇ ਹੋ ਕੁੱਟ ਮਾਰ ਹੋ ਚੁੱਕੀ ਇੱਕ ਲੜਕੇ ਨਾਲ। ਕਿੰਨੇ ਮੁੰਡੇ ਸੀ, ਕਿੰਨੇ ਕੁੱਟਿਆ ਤੈਨੂੰ?
मैं दो बंदे हैगा, ये सारे बंदे हैगा, कैसे इसको भी मार लगने लगे।
किसको मारा? तुझे भी मारा?
दोनों साथी है।
क्या हुआ?
वही मछली का बारे में बोले तो।
ਬੰਦਾ ਦੇਖੋ ਅੱਗੇ ਬੰਦਾ ਹੈ ਕਿ ਨਹੀਂ।
हाँ, सारे ने खोज लिया, दुकान शटर गिरा रहा है अभी। ये देखो, दो तो गिर गया अभी और बाकी आएगा एक, दो, तीन आएगा।
ਤੁਸੀਂ ਆ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦੁਕਾਨ ਦੀ ਕੋਸ਼ਿਸ਼। ਇੱਕ ਪ੍ਰਵਾਸੀ ਨਾਲ ਮੱਛੀ ਨੂੰ ਲੈਣ ਤੋਂ ਬਾਅਦ ਕੁੱਟ ਮਾਰ ਹੋ ਚੁੱਕੀ ਹੈ।
नहीं, इधर कोई नहीं आ रहा है।
ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਦੇਖ ਸਕਦੇ ਹੋ ਇੱਕ ਪ੍ਰਵਾਸੀ ਨੂੰ ਪੰਜ ਸੱਤ ਜਣੇ ਪੈ ਗਏ, ਕੁੱਟ ਦਿੱਤਾ ਗਿਆ ਇਹਦੇ ਵੱਲੋਂ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ।
ਓਏ, ਕਾਹਤੋਂ ਕੁੱਟਿਆ ਬੰਦਿਆਂ ਨੂੰ?
ਕੁੱਟਿਆ क्यों? क्या हुआ? क्यों कुटा इसको? कौन सी गाली निकाली इसने? वो गाल नहीं करनी, गाल नहीं करनी, गाली निकाल रहा था वो, कह रहा है साले ने
ਉਹ ਕਹਿੰਦਾ ਮੱਛੀ ਲੈਣ ਆਇਆ, ਮੱਛੀ ਕੱਟ ਦਿੱਤੀ ਉਹਨੇ।
है वो उसकी मच्छी बाहर डिग्गी हुई है।
बाहर जाके नपवा लो।
वो कह रहा है मच्छी कुछ सामान लिया ही नहीं अपने। तो गाल नहीं करनी, गाल नहीं करनी।
ਨਹੀਂ, ਮੱਛੀ ਕੱਟ ਦਿੱਤੀ ਸੀ ਇਹਨੇ। ਉਹ ਕਹਿੰਦਾ ਮੱਛੀ ਕੱਟ ਦਿੱਤੀ ਸੀ।
फिर मैं बोला कि
ਕਿੱਥੋਂ ਲਈ ਸੀ ਮੱਛੀ? ਮੱਛੀ ਕਿਹਦੇ ਕੋਲ ਲਈ ਸੀ?
ये बोलता है माचिस में मारो सारे को, फिर सारे ने मार के करने लगा मारे।
ਨਹੀਂ, ਤੂੰ ਬੰਦੇ ਇਕੱਠੇ ਕਰਕੇ ਕੁੱਟਦਾ ਆ?
कितने बंदे आ गए?
ਹੈ ਇੱਧਰ ਇੱਧਰ ਵੀਰੇ।
ਤੈਨੂੰ ਕੁੱਟਿਆ ਕਿਉਂ ਤੁਹਾਨੂੰ?
ਨਹੀਂ, ਕੁੱਟਣ ਦਾ ਕੀ ਕਾਰਨ ਹੈ? ਇੱਧਰ ਗੱਲ ਸੁਣ। ਉਹ ਕਹਿੰਦਾ
ਓਏ ਵੱਡੀ ਆ।
ਇਹੀ ਬੰਦਾ ਆ, ਅਸੀਂ ਕੋਲ ਖੜੇ, ਝੂਠ ਬੋਲਦੇ ਆ? ਉਹਨੇ ਵਿਚਾਰੇ ਨੇ ਕੋਈ ਗਾਲੀ ਨਹੀਂ ਦਿੱਤੀ।
ਭਾਈ, ਕੀ ਸੱਚ ਕੀ ਝੂਠ ਕੀ ਆ?
ਅਸੀਂ ਕੋਲ ਖੜੇ, ਮੱਛੀ ਲੈਂਦੇ।
ਅੱਛਾ ਜੀ, ਇਹਨੂੰ ਕੱਢ ਦਿੱਤੀ ਮੱਛੀ।
ਮੱਛੀ ਕੰਮ ਦੀ ਇਹ ਗੱਲ ਅਸੀਂ ਕੋਲ ਖੜੇ ਆ। ਨਾ ਨਾ, ਇਹ ਉਹਨੇ ਫੜ ਕੇ ਉਹਨੇ ਮਾਰੀਆਂ, ਉਹ ਬਾਹਰ ਹੀ ਦੀ ਮੱਛੀ
ਕੁੱਟਿਆ ਇਹਨੂੰ ਮਤਲਬ?
ਪੰਜ ਛੇ ਬੰਦੇ ਨੇ ਕੁੱਟਿਆ।
ਇਹਨੂੰ ਇਕੱਲੇ ਨੂੰ ਹੀ? ਤੁਸੀਂ ਬਚਾਇਆ ਨਹੀਂ ਭਾਈ ਉਸ ਵੇਲੇ? ਅੱਛਾ, ਆਹ ਦੇਖੋ ਜੀ, ਇੰਨੇ ਬੰਦੇ ਨੇ ਕੁੱਟਿਆ ਆ, ਦੇਖ ਸਕਦੇ ਹੋ ਯਾਰ। ਉਹ ਝੂਠ ਬੋਲਦਾ ਪਿਆ ਅਗਲਾ, ਉਹ ਝੂਠ ਬੋਲਦਾ ਪਿਆ।
ਬਾਕੀ ਬੰਦੇ ਭਾਜੀ 2 ਕਿਲੋ ਮੱਛੀ ਨਹੀਂ, ਉਹ ਵੀ ਡਿੱਗ ਡੁੱਬ ਗਈ ਗਰੀਬ ਦੀ। ਇਹ ਮੱਛੀ ਲੈ ਕੇ ਦੋ ਗਰੀਬ।
ਨਹੀਂ, ਉਹ ਭਾਜੀ ਝੂਠ ਬੋਲਦਾ ਆ।
ਭਾਈ, ਕੀ ਲੱਗਦਾ ਕਿ ਮੱਛੀ ਚੀਜ਼ ਘੱਟ ਦਿੱਤੀ, ਪੈਸੇ ਵੀ ਪੂਰੇ ਦਿੱਤੇ ਆ?
और 180 का किलो बोला।
ਇੱਕ ਮਿੰਟ, ਉਹ ਤੇਰੀ ਸਾਈਡ ਲੈਂਦੇ ਪਏ ਭਰਾਵਾ।
ਮੱਛੀ ਘੱਟ ਦਿੱਤੀ ਕਿ ਕੰਮ ਦੀ।
ਅੱਛਾ।
ਦੂਜੀ ਦੁਕਾਨ ਤੇ ਆ ਗਿਆ, ਇਹ ਚੀਜ਼ ਦਾ ਕਰਕੇ ਇਹਨਾਂ ਨਾਲ ਲੜਾਈ ਕੀਤੀ।
ਲੜਾਈ ਹੋਈ ਆ।
ਬਾਹਰ ਮੱਛੀ ਵੀ ਖਿਲਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭਾਜੀ?
ਤੁਸੀਂ ਆ ਦੇਖ ਸਕਦੇ ਹੋ, ਭੱਜਦਾ ਆ ਦਿਖਦਾ ਪਿਆ। ਵੱਡੀਆਂ ਤਸਵੀਰਾਂ ਦੇਖ ਸਕਦੇ ਹੋ, ਇੱਕ ਪ੍ਰਵਾਸੀ ਨਾਲ ਕੁੱਟਮਾਰ ਹੋ ਚੁੱਕੀ ਆ। ਇਹ ਵੱਡੀਆਂ ਤਸਵੀਰਾਂ ਕਰਦੇ ਆ, ਦੇਖ ਸਕਦੇ ਕੁੱਟਮਾਰ ਹੋ ਚੁੱਕੀ ਆ ਇੱਕ ਪ੍ਰਵਾਸੀ ਦੇ ਨਾਲ। ਉਹ ਰੋਲਾ ਪਾਉਂਦਾ ਪਿਆ, ਕਹਿੰਦਾ ਮੈਨੂੰ ਕੁੱਟਿਆ ਗਿਆ, ਮੇਰੀ ਸਬਜ਼ੀ ਵੀ ਕਈ ਸੁੱਟ ਦਿੱਤੀ ਗਈ ਆ। ਇਹ ਦੇਖ ਲਓ ਹਾਲਾਤ, ਦੇਖ ਲਓ ਕਿੱਦਾਂ ਦੇ ਹੋ ਚੁੱਕੇ ਆ। क्या हुआ? हाँ जी, ਕੁੱਟ ਦੋ। ਕਿੰਨੇ ਬੰਦੇ ਸੀ ਟੋਟਲ? कितने बंदे थे? कितने बंदे थे? सारे, सारे, सारे। क्या क्या बनाता है? क्या बनाता है भैया?
बना देता है।
क्या बनाता है? आधा किलो का किलो, 1 किलो का बनाता है। अच्छा, मतलब धोखाधड़ी करते हैं लोगों के साथ। अच्छा। मरा हुआ मच्छी रहता है।
बोलता है जो किलो हो।
ਉਹ ਗਾਲ ਨਿਕਲਣੀ, ਗਾਲ ਨਿਕਲਣੀ, ਓਏ, ਗਾਲਾਂ ਕੱਢ। ਦੇ ਲਓ ਸੋ ਮੱਛੀ ਕਾ। ਕਿੰਨੇ ਬੰਦੇ ਸੀ ਕੁੱਟਣ ਵਾਲੇ? ਕਿੰਨੇ ਬੰਦੇ ਕੁੱਟਦੇ ਪਏ ਸੀ ਤੈਨੂੰ? क्या होता है? ਅੱਛਾ, ਕਿਲੋ ਬਣਾਉਂਦੇ ਆ। ਦੇਖੋ ਜੀ, ਲੋਕਾਂ ਨਾਲ ਧੱਕਾ, ਧੱਕਾ, ਗਰੀਬਾਂ ਨਾਲ ਧੱਕਾ। ਤੁਸੀਂ ਵੀ ਮੱਛੀ ਖਾਂਦੇ ਕਿਉਂ?
ਇੱਥੋਂ ਲੈਂਦੇ ਕਿਉਂ ਮੱਛੀ ਫੇਰ? ਮੱਛੀ ਹੋਰ ਕਿਤੋਂ ਲਵੋ।
लेगा कहाँ बताओ, यहीं से मिलता है।
ਇਹ ਬਾਹਰ
सारे का रेट वही है।
क्या क्या कहता है? मच्छी कम देता है।
ਲੋ ਜੀ, ਹਰ
ਆ ਦੇਖ ਲਓ, ਹਰ ਕੋਈ ਬੰਦਾ ਕਹਿੰਦਾ ਮੱਛੀ ਘੱਟ ਦਿੰਦੇ ਆ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋਏ Jalandhar Mail TV ਦੇ ਉੱਤੇ ਬਾਬਾ ਖੇਲ ਦੀਆਂ ਤਸਵੀਰਾਂ ਆ ਦੇਖ ਸਕਦੇ ਹੋ। ਲੋਕਾਂ ਦਾ ਕਹਿਣਾ ਤੇ ਮੱਛੀ ਘੱਟ ਦਿੰਦੇ ਆ, ਚੀਜ਼ਾਂ ਘੱਟ ਦਿੰਦੇ ਆ, ਤੋਲ ਤੇ ਕੁਛ ਦਿੰਦੇ ਕੁਛ ਆ। ਦੇਖ ਸਕਦੇ ਵੱਡੀਆਂ ਤਸਵੀਰਾਂ। ਭਾਈ, ਤੁਸੀਂ ਵੀ ਇੱਥੇ ਸਮਾਨ ਲੈਣ ਆਏ ਹੋ? ਇੱਥੇ ਲੋਕਾਂ ਦਾ ਕਹਿਣਾ ਯਾਰ ਇੱਥੇ ਸਮਾਨ ਹੀ ਘੱਟ ਦਿੰਦੇ, ਕਹਿੰਦੇ ਕੁਛ ਆ ਰੇ ਕਰਦੇ ਕੁਛ। ਭਾਈ, ਤੁਸੀਂ ਵੇਚਦੇ ਹੋ ਮੱਛੀ ਇੱਥੇ? ਕਿੰਨਾ ਕੁ ਸੱਚ, ਕਿੰਨਾ ਕੁ ਝੂਠ ਆ ਦਾ?
तो मेरा तू मार।
ਹਾਂ ਹਾਂ, ਉਹ
ਮੱਛੀ ਦੇ ਉਹਨੂੰ ਲੈ ਕੇ ਜਿਹੜੀ ਖਿਲਾਰੀ ਉਹਦੀ। ਮੱਛੀ ਲਿਆ ਦਿੰਦੇ ਭਾਈ, ਮੱਛੀ ਦਿਓ, ਲਾਈਵ ਚੱਲਦਾ ਵਾ, ਲਾਈਵ ਹੀ ਲੈ ਕੇ ਦਵੋ।
ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਦੇਖ ਸਕਦੇ ਹੋ ਇੱਕ ਮੱਛੀ ਨੂੰ ਲੈ ਕੇ ਰੌਲਾ ਰੱਪਾ।
ਕੈਮਰਾ ਅੱਗੇ ਕਰਦੇ ਪਏ।
ਦੇਖ ਸਕਦੇ ਹੋ ਵੱਡੀਆਂ ਤਸਵੀਰਾਂ, ਸਕਦੇ ਹੋ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ।
ਓਏ, 2 ਕਿਲੋ ਮੱਛੀ ਦਿਓ ਪੈਸੇ।
हाँ, मेरे जो मच्छी ले आया है खाली।
ਦੇਖ ਸਕਦੇ ਹੋ ਮੱਛੀ ਨੂੰ ਲੈ ਕੇ।
ਮੱਛੀ ਲਿਆ।
ਕਿਲੋ ਲਿਆ।
ਹੁਣ ਉਹਨੂੰ 2 ਕਿਲੋ ਦੇ ਨਹੀਂ ਪੈਸੇ ਆ ਦਊਗਾ, ਇਹ ਬੰਦਾ ਖੜਾ ਦਊਗਾ।
ਇਹ ਤਾਂ ਪੈਸੇ ਦੇਗਾ ਤੂੰ ਹੁਣ? ਹੈਂ?
ਆ 2 ਕਿਲੋ ਮੱਛੀ ਦੇ ਔਰ
ਆ ਦੇਖੋ ਜੀ, 2 ਕਿਲੋ ਮੱਛੀ ਮਿਲਣ ਲੱਗੀ ਉਹਨੂੰ ਪ੍ਰਵਾਸੀ ਨੂੰ।
2 ਕਿਲੋ ਮੱਛੀ ਮਿਲਣ ਚੱਲੀ ਹੁਣ।
ਦੇਖ ਸਕਦੇ ਹੋ ਮੱਛੀ ਪਿੱਛੇ ਲੜਾਈ ਹੋ ਚੁੱਕੀ ਆ।
ਮੱਛੀ ਪਿੱਛੇ ਲੜਾਈ ਹੋ ਗਈ।
ਹੁਣ ਤੂੰ ਮੱਛੀ ਦੇਣ ਲੱਗਾ ਇਹਨੂੰ?
ਮੱਛੀ ਆ।
कुटने लगे या बोला कमी।
ਕਿੰਨਾਂ ਨੇ ਕੁੱਟਿਆ?
ਇੱਧਰ।
ਉਹਨੂੰ ਮਾਫੀ ਮੰਗ, ਗਲਤੀ ਮੰਨ।
ਗਲਤੀ ਮੰਨ ਯਾਰ, ਗਲਤੀ।
ਗਲਤੀ ਮਾਫੀ ਮੰਗ, ਹੱਥ ਜੋੜ ਕੇ ਸੌਰੀ ਫੀਲ ਕਰ।
नहीं भाई, गाली नहीं मेरे साथ का ये।
ਨਹੀਂ ਦਿੱਤੀ ਗਾਲੀ, ਨਹੀਂ ਦੀ ਗਾਲੀ, ਨਹੀਂ ਦਿੱਤੀ ਗਾਲੀ। ਉਹਨੂੰ ਗਲਤੀ ਮੰਨ ਆਪਣੀ, ਆਪਣੀ ਗਲਤੀ ਮਾਫੀ ਮੰਗ।
ਗਲਤੀ ਮੰਨ ਆਪਣੀ, ਗਲਤੀ ਮੰਨ ਨਾ ਆਪਣੀ, ਗਲਤੀ ਨਹੀਂ ਕੀਤੀ ਹੁਣ।
ਇਹ ਗਲਤੀ ਮੰਨ, ਤੂੰ ਗਲਤੀ ਕਿਉਂ ਨਹੀਂ ਮੰਨਦਾ? ਇਹ ਗਲਤੀ ਨਹੀਂ ਮੰਨਦਾ ਹੁਣ।
सारे बंदे मिलकर कूटने लगे।
ਚੱਲ ਟੈਨਸ਼ਨ ਨਾ ਲੈ, ਮੱਛੀ ਤੇਰੀ ਮਿਲਦੀ ਪਈ ਹੈ, ਮੱਛੀ ਲੈ।
ਮੱਛੀ ਮਿਲ ਗਈ ਹੈ।
ਸੋ ਦੇਖ ਸਕਦੇ ਹੋ ਮੱਛੀ ਕਰਕੇ ਰੌਲਾ ਪੈ ਗਿਆ ਜੀ ਇੱਥੇ ਇਸ ਵਕਤ।
ਮੱਛੀ ਦਵਾਤੀ ਭਾਈ ਤੁਸੀਂ?
ਮੱਛੀ ਲੈਣ ਆਇਆ ਸੀ ਤੇ ਮੱਛੀ ਕਰਕੇ ਜਿਹੜਾ ਲੜਾਈ ਹੋ ਗਈ ਜੀ ਇੱਥੇ। ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ, ਲਾਈਵ ਤਸਵੀਰਾਂ। ਨਹੀਂ।
2 ਕਿਲੋ ਖਤਮ ਮੱਛੀ।
ਆ ਦੇਖੋ ਜੀ, ਆ ਭਾਈ ਨੇ ਪ੍ਰਵਾਸੀ ਦਾ ਸਾਥ ਦਿੱਤਾ, ਪੰਜਾਬੀ ਬੰਦੇ ਨੇ। ਆ ਪੰਜਾਬੀ ਬੰਦੇ ਨੇ ਸਾਥ ਦਿੱਤਾ ਪ੍ਰਵਾਸੀ ਦਾ, ਬਹੁਤ ਵਧੀਆ ਗੱਲ ਕੀਤੀ ਆ।
ਚੱਲ ਮਾਫੀ ਮੰਗ ਉਹ ਤੋਂ, ਗਲਤੀ ਮੰਗ ਜਿਹੜੀ ਗਾਲ ਕੱਢੀ ਸੀ। ਸੌਰੀ ਮੰਗ, ਸੌਰੀ ਮੰਗ ਉਹਦੇ ਕੋਲ, ਮਾਫੀ ਮੰਗ, ਜੱਫੀ ਪਾ, ਜੱਫੀ ਪਾਓ, ਜੱਫੀ ਪਾ, ਜੱਫੀ, ਜੱਫੀ ਪਾ, ਭਰਾ ਹੀ ਹੈ ਤੇਰਾ। ਚੱਲ ਜੱਫੀ ਪਾ, ਦੇਖ ਲਓ ਜੱਫੀਆਂ ਪੈ ਗਈਆਂ।
ਜੱਫੀਆਂ ਪੈ ਗਈਆਂ ਆਪਸ ਵਿੱਚ, ਦੇਖ ਸਕਦੇ ਹੋ।
ਪੈ ਗਈਆਂ, ਲਓ ਜੀ।
ਦੇਖ ਸਕਦੇ ਹੋ, 2 ਕਿਲੋ ਮੱਛੀ ਵੀ ਮਿਲ ਗਈ ਆ।
ਆਹ ਕੰਮ ਨਾ ਕਰ, ਢੋਡੇ ਧੱਕੇ ਨਾ ਮਾਰ। ਚੱਲ ਜੱਫੀ ਪਾ ਤੂੰ ਵੀ ਓਏ।
ਚੱਲ ਜੱਫੀ ਪਾ, ਜੱਫੀ ਪਾ।
ਜੱਫੀ ਪਾ ਤੂੰ ਵੀ, ਚੱਲ ਓਏ, ਜੱਫੀ ਪਾ, ਚੱਲ। ਚਲੋ ਹੱਥ ਮਿਲਾ ਓਏ।
ਪੈ ਗਿਆ ਰੌਲਾ, ਪੈ ਗਿਆ।
ਦੇਖ ਸਕਦੇ ਹੋ ਮੱਛੀ ਕਰਕੇ।
ਬਹੁਤ ਧੰਨਵਾਦ ਜੀ ਸਾਡੇ ਚੈਨਲ ਨਾਲ ਜੁੜੇ ਰਹਿਣ ਦਾ, Jalandhar Mail।
ਜਿਹੜੀ ਦੁਬਾਰੇ ਆ ਜੀ ਲਾਈਵ ਦੇਖ ਲਓ ਮੱਛੀ ਦਵਾਈ।
ਭਾਈ ਤੁਸੀਂ ਮੱਛੀ ਦਵਾ ਕੇ ਛੱਡੀ ਵੇ, ਦੇ ਲਓ।
ਚਲੋ ਬਹੁਤ ਵਧੀਆ ਕੰਮ ਕੀਤਾ ਬਾਈ ਤੁਸੀਂ। ਨਹੀਂ ਨਹੀਂ, ਚਲੋ ਸਾਡਾ ਕੰਮ ਹੈ ਸੱਚਾਈ ਦਿਖਾਉਣ ਦਾ, ਹਨਾ।
ਮਾਫੀ ਵੀ, ਰਾਜੀਨਾਮਾ ਵੀ ਕਰਾਤਾ ਹੈਗਾ। ਪਰ.ਵਾ.ਸੀ ਭਰਾ ਹੀ ਨੇ। ਮੱਛੀ ਲੈ ਲਈ ਆ, ਲੈ ਲਈ, ਚੱਲ।
भाई का शुक्रिया कर।
भाई का धन्यवाद करो, धन्यवाद करो भाई का, शुक्रिया करो भाई से। ਤੁਸੀਂ ਵੀ ਭਾਈ ਨੂੰ ਸ਼ੁਕਰੀਆ
ਦੇ ਸਕਦੇ ਹੋ ਆ ਵੱਡੀਆਂ ਤਸਵੀਰਾਂ।
ਨਾਲ ਵੀਰ ਇਹਨਾਂ ਨੇ ਜਿਹੜੀ ਹੈਲਪ
ਦੇ ਸਕਦੇ ਹੈਲਪ ਕੀਤੀ ਸੀ, ਮੌਕੇ ਤੇ ਮੱਛੀ ਦਵਾ ਦਿੱਤੀ।
ਮੱਛੀ ਲੈ ਕੇ ਹੁਣ ਇੱਥੋਂ ਜਾ ਰਿਹਾ ਬੰਦੇ ਨਾਲ।
ਦੇ ਸਕਦੇ ਵੱਡੀਆਂ ਤਸਵੀਰਾਂ, ਦੇ ਸਕਦੇ ਵੱਡੀਆਂ ਤਸਵੀਰਾਂ। ਬਹੁਤ ਧੰਨਵਾਦ ਜੀ ਸਾਡੇ ਚੈਨਲ, ਧੰਨਵਾਦ, ਬਹੁਤ ਧੰਨਵਾਦ। ਸਾਡੇ ਚੈਨਲ ਜੁੜ ਜਾਂਦਾ Jalandhar Mail TV ਨਾਲ। ਕੋਈ ਨਵੀਂ ਅਪਡੇਟ ਹੋਈ, ਲਾਈਵ ਹੋ ਕੇ ਦੱਸਾਂਗੇ। ਬਹੁਤ ਬਹੁਤ ਧੰਨਵਾਦ।